ਇਹਨਾਂ ਨੇ ਦਾਰੂ ਦੀ ਬੋਤਲ ਪੀਤੀ ਹੋਈ ਏ ਇਹਨੂੰ ਨਾਲ ਜਾਇਓ
ਗਲਤ ਗੱਲ ਆ ਤੁਹਾਡੀ ਦਾਰੂ ਦੀ ਬੋਤਲ ਪੀ ਕੇ ਤੁਸੀਂ ਨੂੰ ਐ ਨਹੀਂ ਕਰਨਾ ਚਾਹੀਦਾ ਕਿ ਤੁਸੀਂ ਐ ਜਿੱਦ ਕਰੀ ਜਾਓ ਸਾਡੇ
ਆ ਸਿੱਧਾ ਸਿੱਧਾ ਤੁਰਨਾ ਬਸ ਝੋਲ ਨਹੀਂ ਖਾਣਾ ਝੋਲ ਨਹੀਂ ਖਾਣਾ
ਮੇਰੀ ਗੱਲ ਤਰਨਾ ਤਰਨ ਵਾਲੀ ਗੱਲ ਕੋਈ ਨਹੀਂ ਹੈਗੀ
ਝੋਲ ਝੋਲ ਖਾਣ ਦੀ ਲੋੜ
ਝੋਲ
ਸਿੱਧੀ ਜੀ ਗੱਲ ਓਏ ਪੈਂਟ ਅੱਗੇ ਢਿੱਲੀ ਬਹੁਤ ਹੋ ਗਈ ਬੰਦਾ ਪਤਲਾ ਹੋ ਗਿਆ ਮੈਨੂੰ ਮੈਨੂੰ ਐ ਕੀ ਸਮਝ ਆਇਆ?
ਨਹੀਂ ਗੀ ਆਹੋ ਉਹ ਫੜ ਕੇ ਤਾਂ ਖਿੱਚੀ ਤੁਰਿਆ ਉਹਨਾਂ ਖਿੱਚੀ ਤੁਰਿਆ ਉਹਨਾਂ ਪਟੀਆਂ ਪਵਾਲਾ ਪਹਿਲਾਂ ਇਹਨਾਂ ਨੂੰ
ਆ ਸਾਨੂੰ ਦੇਖਣਾ ਘੱਟ ਮਿਲਣਾ ਤੁਹਾਡੀ ਰਾਖੀ ਸਾਨੂੰ ਜ਼ਿਆਦਾ ਕਰਨੀ ਪੈਣੀ ਆ ਇਸ ਤੋਂ ਵਧੀਆ ਤੁਸੀਂ ਘਰੇ ਰਹੋ ਤੇ ਅਸੀਂ ਇੰਜੋਏ ਕਰਾਂਗੇ ਵਿਆਹ
ਵੇਖ ਲੈ ਲੈ ਕਿੱਥੋਂ ਪੈਰ ਖੁੱਲੀ ਪੈਂਟ ਦੇ ਵਿੱਚ
ਲਓ ਜੀ ਮੁੱਦਾ ਸ਼ੁਰੂ ਹੋ ਚੁੱਕਾ ਵਾ ਮੰਮੀ ਹੁਣੀ ਕਹਿੰਦੀਆਂ ਅਸੀਂ ਕੱਲੀਆਂ ਨੇ ਜਾਣਾ ਵਾ ਅੱਜ ਦੇ ਵਲੌਗ ਵਿੱਚ ਤੁਹਾਨੂੰ ਸਿੱਧੀ ਦੱਸਦਾ ਮੰਮੀ ਹੁਣੀ ਕਹਿੰਦੀਆਂ ਅਸੀਂ ਕੱਲੀਆਂ ਨੇ ਜਾਣਾ ਵਾ ਮੋਟੇ ਨੇ ਲੱਗੇ ਪੈਗ।
ਮੈਂ ਇਹਨਾਂ ਨੂੰ ਸਮਝਾ ਮੈਂ ਇਹਨਾਂ ਨੂੰ ਭਰਾਵਾ ਇਹ ਨਹੀਂ ਮੈਂ ਫੋਰਸ ਨਹੀਂ ਕਰਨ ਦਿਆ ਮੈਂ ਸਲਾਹ ਦੇਣ ਦਿਆ ਮੈਂ ਕਿਹਾ ਤੁਸੀਂ ਇਕੱਲੀਆਂ ਨੇ ਜਾਣਾ ਕੋਈ ਚੰਗਾ ਬੰਦਾ ਅੱਧੀ ਰਾਤ ਨੂੰ ਨਾਲ ਚਾਹੀਦਾ ਮੈਂ ਕਿਹਾ ਮੈਂ ਤੁਹਾਡੇ
ਸਾਨੂੰ ਤੇਰੀ ਤਾਂ
ਕੋਈ ਨਹੀਂ ਅਸੀਂ ਤੇਰੇ ਨਾਲੋਂ ਅਸੀਂ ਅਜੇ
ਨਾਲ ਜਾਣਾ
ਨੇੜੇ ਲਿਆਓ ਜੀ ਕੈਮਰਾ
ਵਾਧੂ ਆ
ਅਸਰ ਤੁਹਾਡੇ ਵਿਆਹ ਸਾਨੂੰ ਦੇਖਣਾ ਘੱਟ ਮਿਲਣਾ ਤੁਹਾਡੀ ਰਾਖੀ ਸਾਨੂੰ ਜ਼ਿਆਦਾ ਕਰਨੀ ਪੈਣੀ ਆ ਇਸ ਤੋਂ ਵਧੀਆ ਤੁਸੀਂ ਘਰੇ ਰਹੋ ਤੇ ਅਸੀਂ ਇੰਜੋਏ ਕਰਾਂਗੇ ਵਿਆਹ
ਵੇਖ ਲੈ ਲੈ ਬੰਦਾ ਨਾਲ ਜਾਣ ਦਿਆ ਬੰਦਾ ਰਿਕੁਆਇਰਮੈਂਟ ਕਰਨ ਦਿਆ ਕਿ ਮੈਂ ਤੁਹਾਡੇ ਨਾਲ ਜਾਣਾ
ਕੀ ਰਿਕੁਆਇਰਮੈਂਟ ਕਰਨ ਲਿਆ ਤੁਸੀਂ ਆਪਦੇ ਫੰਕਸ਼ਨ ਤੇ ਲੈ ਕੇ ਜਾਂਦੇ ਸਾਨੂੰ
ਉਹ ਸਾਡੇ ਰਿਕੁਆਇਰ ਸਾਡੇ ਫੰਕਸ਼ਨਾਂ ਤੇ ਰਿਕੁਆਇਰਮੈਂਟ ਨਹੀਂ ਹੁੰਦੀ ਬੀਬੀਆਂ ਦੀ ਵੀ ਬੀਬੀਆਂ ਦੇ ਫੰਕਸ਼ਨਾਂ ਤੇ ਤਾਂ ਰਿਕੁਆਇਰਮੈਂਟ ਹੁੰਦੀ ਬੰਦੇ ਦੀ
ਸਾਡੀ ਕਿੱਟੀ ਪਾਰਟੀ ਆ
ਆਹੋ
ਬੰਦੇ ਨੂੰ ਨਾਲ ਜਾਣਾ ਪੈਂਦਾ ਕੀ ਕਰੀਏ
ਮੈਂ ਇੱਕ ਕ- ਇਹਨਾਂ ਦੀ ਨੈਚੁਰਲ ਇਹਨਾਂ ਨੇ ਦਾਰੂ ਦੀ ਬੋਤਲ ਪੀਤੀ ਹੋਈ ਏ ਇਹਨੂੰ ਨਾਲ ਜਾਇਓ
ਗਲਤ ਗੱਲ ਆ ਤੁਹਾਡੀ ਦਾਰੂ ਦੀ ਬੋਤਲ ਪੀ ਕੇ ਤੁਸੀਂ ਨੂੰ ਐ ਨਹੀਂ ਕਰਨਾ ਚਾਹੀਦਾ ਕਿ ਤੁਸੀਂ ਐ ਜਿੱਦ ਕਰੀ ਜਾਓ ਸਾਡੇ ਨਾਲ
ਅਸੀਂ ਤਾਂ ਗੱਲ ਅਸੀਂ ਤਾਂ
ਫੜਾ ਕੇ ਗਿਆ
ਹਾਂ ਤੇ ਇਹ ਗਲਤ ਗੱਲਾਂ ਇਹਨਾਂ ਐਤਕੀਆਂ ਤੁਸੀਂ ਦਾਰੂ ਦੀ ਬੋਤਲ ਪੀ ਕੇ ਮੇਰੇ ਨਾਲ ਜਿੱਦੀ ਜਾਣੀਆਂ ਦੋਵੇਂ ਜਾਣੀਆਂ ਤਿੰਨੇ ਜਾਣੀਆਂ ਚਾਰੇ ਜਾਣੀਆਂ ਅੱਬਲ
ਕੋਲ ਦੀ ਨਾ ਲੰਘੀਏ
ਆ ਮੰਮੀ ਨੂੰ ਸਮੈਲ ਸੰਘਾ ਦੇ ਪਤਾ ਲੱਗ ਜੂ
ਮੰਮੀ ਨਾ ਮੈਨੂੰ ਸਮੈਲ ਸੰਘਾਈ ਮੈਨੂੰ ਦਾਰੂ ਦੀ ਸਮੈਲ ਚੜ ਜਾਂਦੀ ਆ ਮੈਨੂੰ ਨਾ ਕਹੀ
ਨਹੀਂ ਤੂੰ ਨਾ ਉਹ ਪਟੀਆਂ ਸਮਾ ਲਿਆ ਤੇ ਪਹਿਲਾਂ ਪੈਂਟ ਨੂੰ ਪਟੀਆਂ ਪਵਾ ਲਾ
ਓਏ ਪੈਂਟ ਅੱਗੇ ਢਿੱਲੀ ਬਹੁਤ ਹੋ ਗਈ ਬੰਦਾ ਪਤਲਾ ਹੋ ਗਿਆ ਮੈਨੂੰ ਮੈਨੂੰ ਐ ਕੀ ਸਮਝ ਆਇਆ?
ਆਹੋ ਉਹ ਫੜ ਕੇ ਤਾਂ ਖਿੱਚੀ ਤੁਰਿਆ ਉਹਨਾਂ ਖਿੱਚੀ ਤੁਰਿਆ ਉਹਨਾਂ ਪਟੀਆਂ ਪਵਾ ਲਾ ਪਹਿਲਾਂ ਇਹਨਾਂ ਨੂੰ
ਕਿਤੇ ਨਾ ਕਿਤੇ ਅਸੀਂ ਇਹਨੂੰ ਮੰਮੀ ਨਾਲ ਲੈ ਵੀ ਜਾਂਦੀਆਂ ਪਰ ਹੁਣ ਕਿਉਂ ਨਹੀਂ ਜਾਣੀਆਂ ਪੈਂਟ ਦੀ ਠਾਂ ਡਿੱਗੀ ਜਾਂਦੀ ਅਗਲੇ ਕਹਿਣਗੇ ਵਗ ਕੇ ਕੱਪੜੇ ਪਵਾ ਲਿਆ ਦੇ ਬੰਦੇ ਨੂੰ ਨਾਲ ਨਾ ਨਾ ਵਰਦੀ ਐ ਲੱਗਦਾ ਜੋ ਸਕੂਲ ਦੀ ਵਰਦੀ ਪਾਈ ਆ।
ਮੰਗ ਕੇ ਕੀ? ਮੰਗ ਕੇ ਕੀ ਮੈਂ ਤੁਹਾਨੂੰ ਦੱਸਦਾ weight lose ਕਰਨ ਦਾ ਵੀ ਘਾਟਾ ਹੀ ਆ ਹੁਣ weight lose ਕੀਤਾ ਇੰਨਾ ਹੀ ਜ਼ਿਆਦਾ ਢਿੱਲਾ ਹੋ ਗਿਆ ਹੋਰ ਕੋਈ ਕੱਪੜੇ ਨਹੀਂ ਪੂਰੇ ਮੰਗ ਤੰਗ ਕੇ ਆ ਚੱਲ ਜੀ ਮੇਰੀ ਪੈਂਟ ਆਪਦੀ ਆ
ਹਾਂ ਮੂੰਹੋਂ ਕਹਿ ਦੇਣਾ ਮੰਗ ਤੱਕ ਕੇ ਹਾਂ
ਮੰਗ ਤੱਕ ਕੇ
ਮਿੰਟ ਆ ਪੈਂਟ ਮੇਰੀ ਆਪਦੀ ਆ ਸਵੈਟਰ ਮੈਂ ਗੱਗੂ ਦਾ ਮੰਗਿਆ ਲੈ ਲੈਂਦੀ ਸ਼ਰਟ ਮੈਂ ਆਪਦੀ ਪਾਈ ਆ ਉਹ ਵੀ ਖੁੱਲੀ ਡੁੱਲੀ ਤੇ ਤਾਂ ਕਰਕੇ ਗੱਗੂ ਦਾ ਸਵੈਟਰ ਮੰਗਿਆ ਤੇ ਟਾਈ
ਤੇ
ਨਹੀਂ ਸਵੈਟਰ ਵੀ ਤੁਹਾਡਾ ਇਹ
ਮੈਂ ਮੰਗਵੀਂ ਆ ਨਹੀਂ ਨਹੀਂ ਗੱਗੂ ਦਾ ਹੋਰ ਕੀ ਕਰੀਏ
ਅੱਜ ਪਾਇਆ ਸੀ ਅੱਛਾ ਤੁਹਾਡੇ ਵਾਲਾ
ਐ ਲੱਗਦਾ ਨੀ ਜਿਵੇਂ ਸਕੂਲ ਦੀ ਵਰਦੀ ਪਾਈ ਹੁੰਦੀ ਜਵਾਕ ਦੇ
ਮੇਰੇ ਵਾਲੇ ਤਾਂ ਖੁੱਲੇ ਹੀ ਬਹੁਤ ਹੋ ਗਏ ਆ ਮੇਰੇ ਵਾਲੇ ਤਾਂ ਬੇਗੀ ਸਟਾਈਲ ਹੋ ਗਏ ਹੁਣ ਮੈਨੂੰ ਸਾਰੇ ਤੇ ਮੈਂ ਕੀ ਕਰਾਂ ਤੇ ਹੁਣ ਤੁਸੀਂ ਜਾਣਾ ਵਾ ਵੀ ਜਾਗੋ ਤੇ ਕਿ ਨਹੀਂ
ਤੂੰ ਕੀ ਕਰੇ ਇੱਥੇ
ਹਾਂ
ਅਸੀਂ ਤਾਂ ਜਾਣਾ ਹੀ ਆ ਅਸੀਂ ਤਾਂ ਹੀ ਟਾਈਮ ਨਾਲ ਕੰਮ ਕੀਤਾ ਆਪਦਾ
ਮੈਂ ਤਾਂ ਹੀ ਤੁਹਾਨੂੰ ਮੈਂ ਕਹਿਣਾ ਮੈਂ ਕਹਿਣਾ ਗੱਡੀ ਆਪਾਂ ਫੋਰਚੂਨਰ ਹੈਗੀ ਆ
ਮੈਂ ਅਸੀਂ ਚਲਾ ਲਾਂਗੇ ਮੈਂ ਚਲਾ ਲੂੰ
ਅਸੀਂ ਚਲਾ ਲਾਂਗੇ
ਮੈਂ ਚੱਲਾਂ ਵਾਂ ਨਾਲ ਤੂੰ ਨਹੀਂ ਜਾਣਾਗਾ।
ਮੈਂ ਤੁਹਾਡੇ ਨਾਲ ਜਾਊਂਗਾ ਚਲਾ ਤੂੰ ਲਈ ਮੈਂ ਕੰਡਕਟਰ ਸੀਟ ਤੇ ਬਹਿ ਜੂ ਤੁਹਾਡੀ
ਅਸਲ ਵਿੱਚ
ਮੈਂ ਚੱਲਾਂ ਨਾਲ।
ਰਾਖੀ ਵਾਸਤੇ
ਉਹ ਸੋਫੀ ਪਾਰਟੀ ਆ ਸੋਫੀ ਪਾਰਟੀ ਆ ਉੱਥੇ ਸਿਰਫ ਸੋਫੀ ਸੋਫੀ ਲੇਡੀਜ਼ ਹੀ ਜਾਣਗੀਆਂ ਜੈਂਟਸ ਨਾਟ ਅਲਾਉਡ
ਨਾਲੇ ਲੇਡੀ ਸੰਗੀਤ ਆ ਕੱਲਾ
ਹਾਂ
ਕਿੱਥੇ
ਨਾ- ਮੇਰੀ ਸਹੇਲੀ ਦਾ ਮੇਰਾ ਵਿਆਹ ਨਹੀਂ ਕੱਲ ਨੂੰ ਕਾਰਡ
ਜਿੱਥੇ ਅਸੀਂ ਜਾਣਾ
ਹਾਂ
ਦਿੱਤਾ ਸੀ ਉਹਨਾਂ ਦੀ ਜਾਗੋ ਆ ਤੇ ਫਿਰ ਉਹ ਕੀ ਕਹਿਣਗੇ ਘਰ ਵਾਲਿਆਂ ਤਾਂ ਪਹਿਲਾਂ ਹੀ ਡੱਕੇ ਪਏ
ਹੁਣ ਲੈ ਘਰ ਵਾਲਾ ਦੱਸਣ ਦਿਆ ਕਿ ਮੈਂ ਡਾਕੇ ਆਇਆ ਵਾਂ ਐਡੀ ਗੱਲ ਆ ਵੀ
ਨਾਲੇ ਕਹੀਏ ਨੇ ਲੇਡੀ ਸੰਗੀਤ ਆ। ਨਾਲੇ ਲੇਡੀ ਸੰਗੀਤ ਆ।
ਹਾਂ ਲੇਡੀ ਸੰਗੀਤ ਹੀ ਆ
ਆਹੋ ਘਰ ਵਾਲੇ ਦੇ ਮੱਥੇ ਤੇ ਲਿਖਿਆ ਵੀਰ ਮੱਥੇ ਤੇ ਲਿਖਿਆ ਆ ਮੇਰੇ ਮੈਂ ਡੱਕ ਕੇ ਆਇਆ
ਤੇ ਤੇਰੇ ਤਾਂ ਮੱਥੇ ਤੇ ਸਾਫ ਝਾਕੀ ਜਾਂਦਾ ਫਿਰ ਰੱਜਿਆ ਵਾ।
ਇਹਦੀ ਵੀ ਇਹਦੇ ਤੋਂ ਵੀ ਭੂੰਡ ਹੀ
ਕਿਹੜਾ ਬੰਦਾ ਕਹਿਣ ਦੇ ਮੇਰੇ ਮੱਥੇ ਤੇ
ਮੈਂ ਕਹਿਣ ਰਹੀ ਆ ਤੂੰ
ਫੜਿਆ ਜਾਂਦਾ ਇਹਨੂੰ ਵੀ
ਤੈਨੂੰ ਤਾਂ ਦੱਸਣ
ਸਮੈਲ ਕਰ ਦੇ
ਮੈਂ ਇਹਨਾਂ ਨੂੰ ਪੁੱਛਿਆ
ਕਾਦੀ
ਸਮੈਲ ਸੰਘਾ ਚ
ਮੈਂ ਕਿਹਾ ਤੁਸੀਂ ਪੀਤੀ ਆ ਕਹਿੰਦੇ ਇੱਕ ਪੈਗ ਲਾਇਆ ਮੈਂ ਕਿਹਾ ਮੈਨੂੰ ਸਿੱਧਾ ਤੁਰ ਕੇ ਦਿਖਾ ਦਿਓ।
ਦੱਸ।
ਹਾਂ।
ਸਿੱਧਾ ਤੁਰ ਕੇ ਵਿਖਾ ਸਿੱਧਾ ਤੁਰ ਕੇ ਵਿਖਾ
ਜਾ ਤੁਰ ਕੇ ਵਿਖਾ ਤੈਨੂੰ ਲੈ ਜਾਗੇ ਆਇਆ ਲੈਣ ਤੇ ਚੱਲ ਉੱਥੇ ਤੁਰ ਕੇ
ਚੱਲ।
ਯਾਰ ਸਿੱਧਾ ਤੁਰਨ ਨੂੰ ਮੈਂ ਫੈਸ਼ਨ ਟੀਵੀ ਤੇ ਕੈਟਵਾਕ ਕਰਨੀ ਆ ਦੱਸ ਹੱਦ ਹੋ ਗਈ ਆ।
ਤੇ ਕਾਟਵਾ
ਤੁਰ ਕੇ ਵਿਖਾ
ਜਾਣਾ ਤਾਂ ਮੈਂ ਤੁਹਾਡੇ
ਚੱਲ
ਕੰਮ ਕੰਮ ਤੁਰ ਕੇ
ਨਾਲ ਜਾਗੋ ਤੇ ਹੀ ਆ
ਤੁਰ ਕੇ ਵਿਖਾ ਦੇ ਤੂੰ ਸਿੱਧਾ।
ਮੈਂ ਥੋੜੀ ਪੀਤੀ।
ਯਾਰ ਇਹ ਤਾਂ ਗੱਲ ਮੈਨੂੰ ਤਾਂ ਕਹੋਗੇ ਯਾਰ ਮੈਂ ਤੁਹਾਡੇ ਨਾਲ ਵੀ 10 ਫੈਸ਼ਨ ਟੀਵੀ ਤੇ ਜਾਣਾ ਤੁਹਾਡੇ ਨਾਲ ਜਾਣਾ ਤਾਂ ਜੱਗ ਤੇ ਆ ਮੈਂ
ਅਸੀਂ ਤਾਂ ਉੱਥੇ ਕੈਟਵਾਕ ਹੀ ਕਰਨੀ ਆ। ਤੂੰ ਕਹ ਤੇਰੇ ਤੋਂ ਹੋਣੀ ਨਹੀਂ ਰਹਿਣ ਦੇ ਅਸੀਂ ਨਹੀਂ ਲੈ ਜਾਣਾ ਬੇਇੱਜ਼ਤੀ ਕਰਾਉਣੀ ਅਸੀਂ ਆਪਦੀ ਦੋਨੇ ਜੀ ਕਪਲ ਡਾਂਸ ਕਰੋ
ਯਾਰ ਉਹ ਕੰਮ ਕੈਟਵਾਕ ਹੈ ਵੀ ਵੈਸੇ ਬੀਬੀਆਂ ਦੇ ਬੰਦਿਆਂ ਦਾ ਕੈਟਵਾਕ ਵਾਲਾ ਕੰਮ ਹੀ ਹੈ ਨਹੀਂ।
ਜੇ ਉਹਨਾਂ ਨੇ ਕਿਹਾ ਵੀ ਕਪਲ ਡਾਂਸ ਕਰੋ ਫੇਰ
ਤੁਰ ਕੇ ਵਿਖਾ ਸਿੱਧਾ ਤੂੰ ਸਿੱਧਾ ਤੁਰ ਕੇ ਵਿਖਾ।
ਕਿੱਧਰ ਨੂੰ ਤੁਰਾਂ ਰਿਕੁਐ ਯਾਰ ਲੈਂਥ ਘੱਟ ਆ।
ਅਮਨ ਵੱਲ ਨੂੰ ਜਾ ਸਿੱਧਾ।
ਲੈ ਮੈਂ
ਨਹੀਂ ਚੱਲ
ਲੈਂਥ ਨਹੀਂ
ਦੂਰ ਹੋ ਜਾਂਦੀ
ਨਹੀਂ ਲੈ ਆ
ਘੱਟ ਚਲਾ।
ਆ ਆ
ਲੈ ਹੋ ਗਈ।
ਚੱਲ ਜਾ
ਆ
ਸਿੱਧਾ ਹੋ ਗਈ ਚੱਲ ਖਾ
ਚੱਲ ਸਿੱਧਾ ਕੇ ਚੱਲ
ਸਿੱਧਾ ਹੋ ਕੇ ਤੁਰ ਕੇ ਆ ਆ ਸਿੱਧਾ ਸਿੱਧਾ ਤੁਰਨਾ ਬਸ ਝੋਲ ਨਹੀਂ ਖਾਣਾ ਝੋਲ ਨਹੀਂ ਖਾਣਾ।
ਮੇਰੀ ਗੱਲ ਤੁਰਨਾ ਤਰਨ ਵਾਲੀ ਗੱਲ ਕੋਈ ਨਹੀਂ ਹੈਗੀ
ਢੋਲ ਢੋਲ ਖਾਣ ਦੀ ਲੋੜ ਨਹੀਂ ਗੀ
ਝੋਲ
ਸਿੱਧੀ ਜੀ ਗੱਲ ਹੈ, ਤੁਰਨ ਤਰਨ ਵਾਲੀ ਕੋਈ ਗੱਲ ਨਹੀਂ ਹੈਗੀ।
ਆਹੋ
ਪਾਸੇ ਲੰਘ ਗਿਆ ਪਾਸੇ ਲੰਘ ਗਿਆ
ਇਹ ਸਿੱਧੀ ਗੱਲ ਆ
ਆਹੋ
ਸਿੱਧਾ ਨਹੀਂ ਲੱਗਿਆ ਯਾਰ ਇਹ ਤਾਂ ਨਹੀਂ ਸਿੱਧਾ ਨਹੀਂ ਲੈ ਕੇ ਜਾਣਾ ਅਸੀਂ ਨਹੀਂ ਜਾਣਾ।
ਇਹ ਬਹਾਨੇ ਮਾਰਨ ਦਈਆਂ ਯਾਰ ਇਹ ਮੈਂ ਨਾਲ ਨਹੀਂ ਲਿਜਾਣ ਦਈਆਂ ਗੱਲ ਖਤਮ ਆ ਮੈਂ ਕਿਹਾ ਮੈਂ ਤੁਹਾਡੇ ਨਾਲ ਹੀ ਜਾਗੋ ਤੇ ਜਾਊਂਗਾ ਮੈਂ ਜਾਣਾ
ਨਹੀਂ ਤੇ ਇੱਥੋਂ ਪਰ ਪਤਾ ਲੱਗਦਾ ਨਾ ਪੀਤੀ ਦਾ।
ਹਰਮਨ ਟਾਈਮ ਹੋਈ ਜਾਂਦਾ ਤਿਆਰ ਹੋਈਏ
ਇਹ ਮੈਂ ਤੁਹਾਡੇ ਨਾਲ ਹੀ ਜਾਗੋ ਤੇ ਜਾਣਾ ਤੇ ਜਾਣਾ ਹੀ ਜਾਣਾ ਗੱਲ ਕੀ ਹੈ ਇਹ ਚ ਕਿਹੜੀ ਗੱਲ
ਨਹੀਂ ਲੈ ਕੇ ਜਾਣਾ। ਗੱਲ ਕੀ ਹੈ ਨਹੀਂ ਲੈ ਕੇ ਜਾਣਾ।
ਜਾਗੋ ਤੇ ਜਾਵਾਂਗੇ ਇਕੱਠੇ ਹੀ ਜਾਵਾਂਗੇ ਇਹ ਤੋਂ ਬਾਅਦ ਨਹੀਂ ਤੇ ਮੈਂ ਟਾਇਰ ਨਾ ਪੈਂਚਰ ਕਰ ਦਿਆਂਗਾ ਗੱਡੀ ਦੇ ਫੋਰਚੂਨਰ ਦੇ।
ਨਾ ਜੀ ਤੁਸੀਂ ਵੀ ਇਕੱਲੇ। ਤੇ ਕਰ ਦੇ ਕਿੰਨੀਆਂ ਕੁ ਗੱਡੀਆਂ ਦੇ ਪੈਂਚਰ ਕਰੇਗਾ
ਆਵਾਜ਼ ਘਟਾ ਅੱਗੋਂ ਯਾਰ
ਕਿੰਨੀਆਂ ਕੁ ਗੱਡੀਆਂ ਤੇਰੇ ਲਈ
ਚੱਲ
ਗਿੰਦਰ ਅੱਗੋਂ ਆਵਾਜ਼ ਘਟਾ ਲੈ ਘਟਾਉਣਾ
ਫੌਜਾਂ ਥੋੜੀ ਨਾ ਖੜੀਆਂ ਗੱਡੀ ਦੀਆਂ।
ਮੰਮੀ ਇਹਨੂੰ ਇੱਥੇ ਪੈਂਚਰ ਕਰ ਲੈਂਦੇ ਆਪਾਂ ਕੁੜੀ ਨੂੰ ਫੋਨ ਲਾ ਦਿੰਦੇ ਉਹ ਕਿਸੇ ਆਦੇ ਭਰਾ ਨੂੰ ਭੇਜ ਦੋ ਆਪਾਂ ਲੈ ਜਾਓ।
ਕੋਈ ਨਹੀਂ ਗੱਡੀਆਂ ਵਾਧੂ ਖੜੀਆਂ। ਆਹੋ
ਆ ਜਾ
ਭਰਾ ਭਰੂ ਹੋਣੀ ਉਹਦੇ ਧਰਮਕੋਟ ਹੀ ਰਹਿ ਜਾਣਗੇ ਇੱਥੇ ਨਹੀਂ ਪਹੁੰਚਦੇ ਨੂਰਪੁਰੇ ਇਹ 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 ਦੱਸਦੇ ਆ ਨੂਰਪੁਰਾ ਕੋਈ ਐਵੇਂ ਦਾ ਬੰਦਿਆਂ ਦੇ ਪਿੰਡ ਨਹੀਂ ਹੈਗਾ।
ਆਪੇ ਅਗਲੇ ਕੋਈ ਨਹੀਂ ਧਰਮਕੋਟ ਰਹਿ ਜਾਣ ਜਾਂ ਜਿੱਥੇ ਮਰਜ਼ੀ ਰਹਿ ਜਾਣ।
ਆ
ਜਿਹੜੇ ਕਹਿ ਦੇਣ ਪਹੁੰਚ ਦੇਣਗੇ ਤੇ ਆ ਕੇ ਤੇ ਬੰਦਾ ਚੱਲ ਜੂ।
ਕੋਈ ਨਹੀਂ ਸਾਡੇ ਅਸੀਂ ਇਹ ਬੈਠੀਆਂ ਸਾਹਮਣੇ।
ਹਾਂ।
ਅਸੀਂ ਪਹੁੰਚਾਂਗੇ ਹੀ ਪਹੁੰਚਾਂਗੇ।
ਆਪਾਂ ਇਕੱਠੇ ਮੈਂ ਤੈਨੂੰ ਨਾਲ ਜਾਊਂਗਾ ਕਮਲਈਏ ਮੇਰੇ ਮੇਰੇ ਸਾ ਕਮਲਈਏ ਪੰਜ ਸਾਢੇ
ਮਾਣੀ ਤਿਆਰ ਹੋਈ ਏ ਨੀ।
ਚੱਲ ਨਹੀਂ ਜਾ ਕੇ ਟਾਈਮ ਨਾਲ ਤਿਆਰ ਹੋਣ ਟਾਈਮ ਨਾਲ ਕੰਮ ਕੀਤੇ ਦਾ ਕੀ ਫਾਇਦਾ ਜੇ ਜਾਣਾ ਨਹੀਂ ਟਾਈਮ ਟਾਈਮ ਨਾਲ
ਪੰਜ ਫੁੱਟ ਤੋਂ ਉੱਤੇ ਬੰਦਾ ਹੈ ਮਤਲਬ ਸਾਢੇ ਪੰਜ ਫੁੱਟ 6 ਫੁੱਟ ਦੇ ਲਾਗੇ ਬੰਦਾ ਤੁਹਾਡੇ ਨਾਲ। ਕਮਲੀਏ ਤੁਹਾਨੂੰ ਕਿਸੇ ਦਾ ਡਰ ਦੁੱਕਰ ਨਹੀਂ
6 ਫੁੱਟ ਨਾਲੋਂ ਅਸੀਂ ਆਪ ਹੀ ਬਹੁਤ ਆ, ਪੰਜ ਪੰਜ ਫੁੱਟੇ ਵੀ ਵਾਧੂ ਆਂ ਜੀ
ਤੂੰ ਕੰਮ ਬਜਾਲ ਵਾਂਗੂ ਚੱਲ ਪੇਗੀ ਰਸ਼ੀਆ ਦੀਆਂ ਵਾਂਗੂ ਆਹੋ ਐ ਤੂੰ ਬਹਿ ਜਾ ਟੇਕੇ ਦੇ ਲੈ ਵੇ ਲੈ ਗੱਲ ਵੇ ਤੇਰੀ ਆਹ, ਤੇ ਮੈਂ
ਮੈਂ ਚੱਲ ਪੈਣਾ ਮਝਾੜ ਵਾਂਗੂ ਹੀ ਚੱਲੂਗੀ ਆ ਵੇਖਿਆ ਆ ਬੋਲੀ ਵੇਖਿਆ ਹੁਣ ਇਹੋ ਜਦੋਂ ਅਸੀਂ ਜਾਗੋ ਤੇ ਲੈ ਕੇ ਜਾਣਾ ਉੱਥੇ ਜਾ ਕੇ ਅਸੀਂ ਗੱਲਾਂ ਕਰਾਉਣੀਆਂ ਵਾ
ਰਹਿਣ ਦੇ ਮੰਮੀ ਇਹਨੇ ਇਹਦਾ ਕੀ ਭਰੋਸਾ ਉੱਥੇ ਕਿਸੇ ਨੂੰ ਕੁਝ ਕਹਿ ਦੇਵੇ ਅਗਲੇ ਆਪਣੇ ਗੱਲ ਪੈ ਜਾਣ
ਮੈਂ ਨਹੀਂ ਕਹਿੰਦਾ ਕਿਸੇ ਨੂੰ
ਨਹੀਂ ਅਸੀਂ ਉੱਥੇ ਜਾ ਕੇ ਗੱਲਾਂ ਕਰਾਉਣੀਆਂ ਵਾ।
ਮੈਂ
ਜਾਂ ਕਿੱਧਰ ਤੂੰ ਪਾਣੀ ਲੈ ਕੇ ਆ ਆਪਣੇ ਵਾਸਤੇ ਪਾਣੀ ਪੀਏ ਮੈਂ ਨਹੀਂ ਕਿਸੇ ਨੂੰ ਕੋਈ ਕਹਿੰਦਾ ਆਪਾਂ ਤੁਹਾਡੇ ਨਾਲ ਜਾਵਾਂਗੇ ਵਧੀਆ ਆਪਾਂ ਵਿਆਹ ਜਾਗੋ ਅਟੈਂਡ ਕਰਕੇ ਜਦੋਂ ਉਹਨਾਂ ਦਾ ਛੱਜ ਟੁੱਟ ਗਿਆ ਜਦੋਂ ਉਹਨਾਂ ਦਾ ਛੱਜ ਟੁੱਟ ਗਿਆ ਉਦੋਂ ਬਾਅਦ ਆਪਾਂ ਆਵਾਂਗੇ ਉਦੋਂ ਬਾਅਦ ਗੱਲ ਖਤਮ ਠੀਕ ਆ ਕਿ ਨਹੀਂ ਬੂਹੇ ਨੂੰ ਲੋਕ ਨਹੀਂ ਲੱਗੇ ਫਿਰ ਬੂਹੇ ਖੁੱਲੇ ਹੀ ਆ।
ਲੈ ਅਸੀਂ ਨਹੀਂ ਲਿਆਣਾ ਗੁੱਗੂ ਆਦੇ ਭਰਾ ਨੂੰ ਸਮਝਾ ਲਾ ਨੀ ਇਹਦੀ ਵਹੁਟੀ ਨੂੰ ਕਹਿ ਨੂੰ ਅੰਦਰ ਜਾ ਕੇ ਪਾ ਕੇ ਤੇ ਬੂਹਾ ਮਾਰ ਕੇ ਆਵੇ ਆਪਾਂ ਚੱਲ ਗਏ ਤਿਆਰ ਵੀ ਹੋਣਾ
ਐਡੀ ਨਾ ਤੇੜੂ ਬਣ ਕੇ ਨਹੀਂ ਵੀ। ਇਹ ਬੂਹੇ ਜੇ ਖੁੱਲੇ ਹੋਣ ਤੇ ਫੇਰ ਆ।
ਲੈ ਤੁਸੀਂ ਪਹਿਲਾਂ ਨਾ ਕਿਉਂ ਨਾ ਇਹਦੇ ਕੋਲੇ ਆਪਣਾ ਹੀ ਪ੍ਰੋਗਰਾਮ ਖਰਾਬ ਕਰਾਤਾ ਵੜ ਕੇ ਆਪਾਂ ਚੁੱਪ ਕਰਕੇ ਲੱਗ
ਹਰਮਨ ਨੇ ਦੱਸਿਆ ਇਹਨੂੰ ਹਰਮਨ ਨੇ ਦੱਸਿਆ।
ਇਹ ਹਰਮਨ ਦੇ ਢਿੱਡ 'ਚ ਕੁਛ ਨਹੀਂ ਪਚਦਾ ਗਾ ਦਬ ਦਬ ਜਾ ਕੇ ਤੇ ਦੱਸਣ ਬਹਿ ਗਈ ਇਹਨੂੰ ਵੀ ਮੈਂ ਜਾਗੋ ਤੇ
ਜਾਣਾ ਸੀ
ਮੰਮੀ ਉਹ ਜਨਾਨੀ ਕਿਹੜੀ ਹੋਈ ਜਿਹਦੇ ਉਹਨੇ ਆਪਦੇ ਘਰ ਲੱਗੇ ਜਾ ਕੇ ਨਾ ਭੇਦ ਖੋਲਿਆ ਦੱਸ।
ਜਾਣਾ
ਲੈ ਦੱਸ।
ਤੇ ਘਰ ਵਾਲਾ ਕੀ ਹੋਇਆ? ਜਿਹੜਾ ਮਗਰ ਹੀ ਪੈ ਜਾਂਦਾ ਵਾ।
ਘਰ ਵਾਲਾ ਉਹੀ ਹੁੰਦਾ ਜਿਹੜਾ ਆਪਦੀ ਜਨਾਨੀ ਦੇ ਨਾਲ ਖੜੇ ਘਰ ਵਾਲਾ ਉਹੀ ਹੁੰਦਾ ਜਿਹੜਾ ਆਪਦੀ ਜਨਾਨੀ ਦੇ ਨਾਲ ਖੜੇ।
ਘਰ ਵਾਲਾ ਘਰੇ ਰਹਿੰਦਾ ਹੁੰਦਾ ਵਾ।
ਹੁਣ ਮੇਰੀ ਜਨਾਨੀ ਕਹਿੰਦੀ ਮੈਂ ਜਾਣਾ ਜਾਗੋ ਤੇ ਮੈਂ ਕਿਹੜਾ ਜਾਣਾ
ਥੱਲੇ ਲੱਗਾ ਇਹ, ਥੱਲੇ
ਇਹਨੂੰ ਕਹਿੰਦੇ
ਨਾਲ
ਤੇ ਫਿਰ ਆਪੇ ਥੱਲੇ ਲੱਗਾ ਹੀ
ਥੱਲੇ ਲੱਗਣਾ
ਥੱਲੇ ਲੱਗਾ ਨਾ ਇਹ ਇਹ ਥੱਲੇ ਲੱਗਾ ਹੋਇਆ ਨਾ।
ਆ ਫਿਰ ਏਦਾਂ ਹੀ ਹਾਂ
ਉਹ ਕਹਿੰਦੀ ਮੈਂ ਲੈ ਕੇ ਨਹੀਂ ਜਾਣਾ ਧੱਕੇ ਨਾਲ ਹੀ ਜਾਣ ਨੂੰ ਫਿਰਦਾ
ਥੱਲੇ ਲੱਗਾ
ਫੇਰ
ਵਾ।
ਤੂੰ ਇਹ ਦੱਸ
ਥੱਲੇ ਲੱਗਾ ਮਗਰ ਮਗਰ।
ਫੇਰ
ਜੇ ਅੱਛਾ ਘਰ ਵਾਲੀ ਦੇ ਮਗਰ ਨੇ ਜਾਣਾ ਫਿਰ ਸਵੇਰੇ ਕਿਉਂ ਨਾ ਘਰ ਵਾਲੀ ਨੂੰ ਲੈ ਕੇ ਗਿਆ
ਵੇਖ
ਨਾ
ਉਦੋਂ ਕਿਹਦੇ ਕੋਲ ਛੱਡ ਕੇ ਗਿਆ ਸੀ
ਹਾਂ ਮਗਰ ਮਗਰ
ਸਵੇਰੇ ਕਿਹਦੇ ਕੋਲ ਕਿਤੇ ਲੈ ਕੇ ਜਾਣਾ ਮੈਂ ਆਦੀ ਘਰ ਵਾਲੀ ਨੂੰ?
ਆ ਲੈ ਵੀਰੇ
ਨਹੀਂ ਤੇ ਵਿਆਹ ਤੇ ਗਿਆ ਸੀ ਤੇ ਉਦੋਂ ਕਿਉਂ ਨਾ ਨਾਲ ਲੈ ਕੇ ਗਿਆ?
ਤੇ ਨਾਲ ਮੇਰੇ ਗੱਗੂ ਉਹਨਾਂ ਨੇ ਜਾਣਾ। ਆ ਲੈ ਪਾਣੀ ਪਿਆਉਣ ਦੇ ਪਹਿਲੇ ਮੈਨੂੰ।
ਆਹੋ ਪਿਆਉਣ ਦੇ ਤੈਨੂੰ ਇੱਥੇ
ਪਿਆਉਣ ਦੇ ਲੈ ਪਿਆਉਣ ਦੇ ਪੀਣਾ ਨਹੀਂ
ਤੂੰ ਵੀ ਪਾਣੀ ਪੀ ਸੰਗ ਸੁੱਕ
ਨਹੀਂ ਮੈਂ ਨਹੀਂ ਪੀਂਦੀ, ਤੂੰ ਹੀ ਪੀ।
ਕਿਤੇ ਇਹ ਨਾ ਹੋਵੇ ਤੇਰੇ ਵਾਲਾ ਪੈਗ ਮੰਮੀ ਚ ਵੜ ਜੇ।
ਆ ਆ ਵੇਖ ਆ ਪਾਣੀ ਲੰਘਦਾ ਹੋਣਾ ਵਾ।
ਹੋਵੇ ਪਾਣੀ ਵੀ ਆਵੇਲਾ ਪਾਣੀ ਵੀ ਡੁੱਲਦਾ ਪਾਣੀ ਵੀ ਡੁੱਲਦਾ।
ਗੱਲਾਂ ਦੂਜਿਆਂ ਨੂੰ ਕਰਦਾ ਵਾ।
ਬਾਈ ਨਿੱਕੇ ਬਹੁਤ ਘੁੰਮ ਘੁਮਾ ਲਿਆ, ਟਿਕ ਜਾ।
ਹਾਂ ਦੇ ਗਈ ਹੋਏ ਅਸੀਂ ਕਹਾਂਗਾ ਹੋਰ।
ਬਹੁ ਇਹਨੂੰ ਦੋ ਇਹਦਾ ਬਿਸਤਰਾ ਲਾ ਕੇ ਰੋ ਇਹਨੂੰ ਰੋਟੀ ਦੋ ਅੰਦਰ ਥਾਵੇਂ ਥੱਲੇ ਲੱਗਾ ਇੰਨਾ ਨਾ ਥੱਲੇ ਲੱਗਾ, ਮਗਰ ਮਗਰ ਘਰ ਦੀ ਦੇ ਮਗਰ ਮਗਰ ਜਾਣਾ ਇੱਥੇ ਇਹਨਾਂ ਨੂੰ।
ਦੱਸ ਇਹਨੂੰ
ਨਾਲੇ ਵੀਰ ਜੀ ਸਾਰੀ ਦੁਨੀਆ ਨੂੰ ਪਤਾ ਕਿ ਤੂੰ ਵਿਆਹਿਆ ਵਰਿਆ, ਤੂੰ ਵਿਆਹਾਂ ਤੇ ਕੱਲਾ ਜਾਵੇਂ ਤੇ ਅਸੀਂ ਹੁਣ ਕੱਲੀਆਂ ਚੱਲੀਆਂ ਤੇ ਤੈਨੂੰ ਅੱਗ ਲੱਗ ਗਈ ਆ ਹਾਲ ਹੈ।
ਮਰਦ ਬਣ ਮਰਦ ਮਰਦ ਬਣ ਮਰਦ ਬਣ ਮਰਦ
ਅਸੀਂ ਤਾਂ ਜਾਵਾਂਗੇ ਤੂੰ ਨੇ ਹਾਂ।
ਮਰਦ ਬਣ ਮਰਦ
ਪਾਗਲ ਵੇਖ ਲਾ ਔਰਤਾਂ ਜਿਨ੍ਹਾਂ ਨੇ ਇਹ ਸੋਚਣ ਦਈਆਂ ਕਿ ਮੈਨੂੰ ਇਹਨਾਂ ਦੇ ਨਾਲ ਜਾਣ ਵੀ ਇਹਨਾਂ ਨੂੰ ਇਕੱਲੀਆਂ ਭੇਜਣ ਤੇ ਅੱਗ ਲੱਗਣ ਦੀ।
ਨਾ
ਹਾਂ।
ਮੈਂ ਮੈਂ ਬਈ ਹੰਬਲ ਬੰਦਾ ਮੈਂ ਸੋਚਣ
ਤੇ ਹੋਰ ਤੈਨੂੰ ਨੇਰੀ ਆਈ ਆ ਵੀ ਬਸ
ਹੰਬਲ ਬੰਦਾ ਨਹੀਂ
ਦਿਆਂ
ਹਾਂ ਜਾਂ ਅਸੀਂ ਨਾਲ ਹੀ
ਇਹ ਮੰਮੀ
ਕਿ ਭਾਈ ਮੈਂ ਤੁਹਾਡੇ
ਜਾਣਾ ਨਾਲ ਹੀ ਜਾਣਾ
ਨਹੀਂ ਇਹ ਹੰਬਲ ਬੰਦਾ ਨਹੀਂ ਆਦਾ ਰਾਹ ਬਣਾਉਣ ਦਿਆ ਵੀ ਉੱਥੇ ਜਾ ਕੇ ਮੈਂ ਫੇਰ ਦੋ ਪੈਗ ਲਾਉ।
ਨਾਲ ਰਵਾਂ ਕਿ ਮੇਰੇ ਲਈ ਵੀ ਤੂੰ-
ਅਗਲਿਆਂ ਨੇ ਤਾਂ ਕਹਿਣਾ ਹੀ ਆ ਬਾਈ ਆ ਜਾ ਪੀਨੇ ਆ, ਬਾਈ ਜੀ ਨੇ ਖੁੱਲ ਜਾਣਾ ਉੱਥੇ।
ਐਡੀ ਦਾਰੂ ਮੈਨੂੰ ਗਾਂ ਤੇ ਦੱਸ।
ਹਾਂ
ਬਾਅਦ ਚ ਗਾਣੇ ਗਾਉਂਦੇ ਸੀ ਮੇਲ ਕਰਾ ਦੇ ਰੱਬਾ ਸੋਹਣੀ ਜਿਹੀ ਕੁੜੀ ਦੇ ਨਾਲ।
ਆਹੋ ਹਾਂ ਵਿਆਹ
ਉਹ ਗੱਗੂ ਗਾਉਂਦਾ ਸੀ ਉਹ ਗੱਗੂ ਕੱਲਾ ਗਾਉਂਦਾ ਸੀ ਅਸੀਂ ਕੋਈ ਹਿੱਸੇ 'ਚ ਹੈ ਹੀ ਨਹੀਂ ਅਸੀਂ ਉਹ ਕੰਮਾਂ
ਤੂੰ ਵੀ ਇਕੱਲਾ ਗਾਣਾ ਗਾਉਂਦਾ ਤੂੰ ਸੀ
ਪ੍ਰੂਫ ਆ ਸਾਡੇ ਕੋਲ
'ਚ ਹੈ ਹੀ ਨਹੀਂ ਇਹ ਹੀ ਸੀ ਇਹ ਹੀ
ਸਟੋਰੀਆਂ ਤੇਰੀਆਂ ਵਾ
ਪ੍ਰੂਫ ਆ ਪ੍ਰੂਫ ਆ ਸਾਡੇ ਕੋਲ।
ਸੀ ਕੱਲਾ ਹੀ ਸੀ। ਅਸੀਂ ਹੈ ਹੀ ਨਹੀਂ ਸੀ ਇਹ ਕੰਮ ਦੇ ਵਿੱਚ।
ਪਹਿਲਾਂ ਮੇਲ ਕਰਾ ਦੇ ਰੱਬਾ ਗਾਉਂਦਾ ਰਹੇ ਬਾਅਦ ਬਾਅਦ ਚ ਰੋਈ ਜਾਵੇ ਰੋਈ ਜਾਵੇ ਟੁੱਟਿਆ ਦ- ਦਿਲਾਂ ਵਾਲਾ ਪਿਆਰ ਫੀਲ ਕਰੀ ਜਾਵੇ
ਸਾਡਾ ਹੋ ਗਿਆ ਬਈ ਜਿਹਦੇ ਨਾਲ ਸਾਡਾ ਮੇਲ ਹੋਣਾ ਹੀ ਹੋ ਗਿਆ ਜਿਹਦੇ ਨਾਲ ਬਾ ਗੱਲ ਖਤਮ ਸਾਡਾ ਸਾਡਾ ਪਿਆਰਾਂ ਵਾਲਾ ਡੈਡ ਐਂਡ ਸਾਡਾ ਮਿਲ ਗਿਆ ਸਾਨੂੰ ਸੋ ਬਹੁਤ ਟਾਈਮ ਪਹਿਲਾਂ ਹੀ ਬਸ ਗੱਲ ਉਹ ਤਾਂ ਗਈ
ਉਦੋਂ ਦਿਲ ਵੀ ਟੁੱਟ ਜਾਂਦੇ ਆ ਪਿਆਰ ਖਣੋ ਬਦਾ ਬਦਾ ਬਦਾ
ਬਾਅਦ ਚ ਰੋਈ ਜਾਵੇ ਸਾਰੇ ਵੀਡੀਓ ਮੈਂ
ਹਾਂ
ਨਹੀਂ ਇੱਕ ਹੋਰ ਇਹਨੇ ਸੈਡ Song ਚ ਲਾਈ ਜਾਂਦਾ ਸੀ ਗਾਣਾ ਕਿਹੜਾ
ਵੇਖੀਆਂ ਕਿਹੜਾ
ਮੈਂ ਤਾਂ ਕੋਈ ਵੀ ਨਹੀਂ ਲਾਇਆ
ਹੁਣੇ ਦੱਸਦਾ ਰੋਜਾ ਮੈਂ ਸਨੈਪਚੈਟ
ਗਾਣਾ ਸੀ ਵੇ ਜਿਹੜਾ ਸੈਡ Song ਲਾਇਆ
ਕਿਹੜਾ ਲਾਇਆ? ਮੈਂ ਤਾਂ ਕੋਈ ਵੀ ਨਹੀਂ ਲਾਇਆ ਮੈਂ ਮਾਰੀ
ਆ ਵੀਪੀਐਨ ਜਿਹਾ ਹੋ ਜਾਏਗਾ
ਤੇਰੇ ਤੋਂ ਨੈਣ ਰਹਿਣ ਤਰਸਦੇ ਮੰਮੀ ਆ ਮੈਂ ਤੇ ਗਾਣੇ ਲਾਉਂਦਾ ਸੀ।
ਕਿਹੜੇ ਮੇਰੇ ਮੂਰੇ ਦੇ ਉਹਦੇ ਨੇ ਐਵੇਂ ਮੇਰੇ ਨੈਣ ਤਾਂ ਐ ਤੇਰੇ ਨੇ
ਮੈਂ ਨਹੀਂ ਤਰਸਦੇ ਨਿੱਕੇ ਦੇ
ਹਾਏ ਹਾਏ
ਆ ਤੇ
ਮੇਰੇ ਨੇ
ਪੈਗ ਨਾ
ਹੁਣ ਜਾਗੋ ਤੇ ਕੱਲੀਆਂ ਨੂੰ ਜਾਣ ਨਹੀਂ ਦਿੰਦਾ।
ਤੇ ਕੱਲੀ ਉੱਥੋਂ ਵੇਖੀ ਗੁ- ਗੁੱਠ ਜੀ ਚੋਂ ਬੋਲ ਕੇ ਤੇ ਗਾਇਬ ਹੋ ਜਾਂਦੀ ਹੈ ਬੰਦਾ ਰਿਵਰਟ ਕੀ ਕਰੇ ਉਹਨੂੰ ਦੱਸ, ਗੱਲ ਕੀ ਕਵੇ ਵਾਪਸ?
ਉਹ ਐ ਹੀ ਆ ਫਿਰ
ਤੇ ਤੂੰ ਕਹਿ ਕੇ ਵਿਖਾ।
ਕੀ ਕਵਾਂ ਮੈਂ?
ਤੂੰ ਵਿਆਹ ਵੇਖ ਆਇਆ?
ਹੁਣ ਅਸੀਂ ਵੇਖਣ ਜਾਣਾ, ਤੂੰ ਚੁੱਪ ਕਰਕੇ ਅੰਦਰ ਵੜ।
ਵਿਆਹ ਵੇਖ ਲੈ ਮੈਂ ਕਹਿੰਦਾ ਮੈਂ ਤੁਹਾਡੇ ਨਾਲ ਜਾਣਾ ਅੱਧੀ ਰਾਤ ਮੰਮੀ
ਸਾਡਾ ਵਿਆਹ ਨਾ ਖਰਾਬ ਕਰ।
ਤੇ ਘਰੇ ਕੋ ਰਾਖੀ ਕੌਣ ਕਰੂ?
ਚੰਗੇ ਘਰਾਂ ਮੇਰੀ ਗੱਲ ਸੁਣ, ਚੰਗੇ ਘਰਾਂ ਦੀਆਂ ਬੀਬੀਆਂ ਜਾਂਦੀਆਂ ਅੱਧੀ ਰਾਤ ਚੰਗੀਆਂ ਲੱਗਦੀਆਂ, ਨਾਲ ਬੰਦੇ ਨੂੰ ਜਾਣਾ ਵੱਖ ਪਾ
ਤੇ ਜਦੋਂ ਜਾਗੋ ਹੀ ਅੱਧੀ ਰਾਤ ਹੁੰਦੀ ਤੇ ਅੱਧੀ ਰਾਤ ਹੀ ਜਾਣਾ ਹੋਰ ਦਿਨੇ ਵਿਆਹ ਕਿਹੜਾ
ਤੇ ਬੰਦੇ ਨੇ ਨਾਲ ਹੀ ਜਾਣਾ
50
ਦਿਨੇ ਕਿਹੜੀ
ਹੋਰ
ਕਿਲੋਮੀਟਰ ਤੇ ਪਿੰਡ ਆ, ਸਾਨੂੰ ਸਾਰਾ ਪਿੰਡ ਜਾਣਦਾ, ਸਾਨੂੰ ਕੀ ਹੋ ਜਾਊਗਾ ਕੱਲੀਆਂ ਜਾਂਦੀਆਂ ਨੂੰ?
ਜਾਗੋ ਹੁੰਦੀ ਆ
ਲੈ ਐਂ ਕਿਵੇਂ ਦਾ ਬੰਦਾ ਤਾਂ ਫਿਰ ਵੀ ਨਾਲ ਹੀ ਜਾਊ।
ਹੂੰ
ਕਿ ਆਇਆ ਵਾ?
ਚੱਲ ਮੁੱਕ ਦੀ ਗੱਲ, ਤੇਰੇ ਨਾਲ ਬਸ ਬਹਿਸ ਨਹੀਂ ਕਰਦੇ, ਤੈਨੂੰ ਦੱਸ ਦਿੰਨੇ ਅਸੀਂ। ਤੈਨੂੰ
ਕੀ ਦੱਸਣ ਲੱਗੇ ਆ
ਨਹੀਂ ਨਹੀਂ ਰੁਕ ਜਾ ਰੁਕ ਜਾ
ਝੂਠ ਬੋਲਿਆ ਸੀ ਕਿਤੇ ਨਹੀਂ ਸੀ ਜਾਣਾ ਸੀ ਹਾਂ
ਰੁਕ ਜਾ।
ਆ ਵੇਖ, ਮੈਂ ਤੁਹਾਨੂੰ ਵਿਖਾਉਣਾ ਗਾਣਾ।
ਨਾ।
ਕਿਹੜਾ ਤੂੰ ਗਾਣਾ ਵਿਖਾਉਣ ਲੱਗਾ ਏਡਾ ਤੂੰ ਤੇੜੂ ਬਈ ਜਿਹੜਾ ਮੈਂ ਗਾਣਾ ਲਾਇਆ ਉਹ ਉਹ ਵਿਖਾਉਣਾ, ਉਦੋਂ ਗਾਂ ਨਹੀਂ ਵਿਖਾਉਣਾ।
ਤੇ ਜਿਹੜੇ ਤੂੰ ਗਾਉਂਦਾ ਉਹੀ ਵਿਖਾਉਂਦਾ ਵਾ।
ਆਪਦੇ ਗਾਣੇ ਲਾ ਲਾ ਨਹੀਂ ਵਿਖਾਈ ਹੋਣੇ ਬਈ
ਤੇ ਫਰੰਟ ਸੀਟ ਤੇ ਬੈਠਾ ਹੀ ਤੂੰ ਸੀਗਾ ਗਾਣੇ ਤੋਂ
ਆਵੇ ਆਵੇ ਕਿਵੇਂ ਦੇ ਲੱਛਣ ਕਰਦਾ
ਮੈਂ ਤਾਂ ਗੱਡੀ ਚਲਾਉਂਦੇ ਮੇਰੇ ਤੇ ਤਾਂ ਗਾਣੇ ਕਿਹੜੇ ਲੱਗਣੇ ਸੀ?
ਆ ਵੇਖ ਦੁਬਾਰਾ ਅੱਜ
ਆਵੇ ਆਵੇ
ਗਾਣੇ ਤਾਂ ਲਾਉਣ ਜਾਂ
4 ਸਾਲ ਪਹਿਲਾਂ ਵੇਖ।
ਇਹਨੂੰ ਇਸ਼ਕ ਹੋਇਆ ਸੀ ਕਿਸੇ ਨਾਲ
ਆ ਇਸ਼ਕ ਹੋਇਆ ਤੇਰਾ ਹਾਂ ਐ
ਆ
ਆ ਗੋਰੀਆਂ ਪਤਲੀਆਂ ਬਾਹਾਂ ਤਾਂ ਹੈ ਹੀ
ਕਰਦਾ ਸੀ
ਆ ਵੇ
ਨਹੀਂ।
ਆਹ
ਨਹੀਂ
ਪਤਲੀਆਂ ਬਾਹਾਂ ਤਾਂ ਹੈ ਹੀ ਨਹੀਂ।
ਆ ਵੇ ਹੁਣ
ਉਹਦੀਆਂ ਬਾਹਾਂ ਪਤਲੀਆਂ ਹੀ ਆ ਹਰਮਨ ਦੀਆਂ ਬਾਹਾਂ ਪਤਲੀਆਂ ਹੀ ਆ ਭਰਾਵਾ
ਅਗਲੀਆਂ ਹੱਥ ਪੈਰ ਪਤਲੇ ਆ ਤੇ ਪਤਲੇ ਹੀ ਆ।
ਚਾਰ ਸਾਲ ਬਾਅਦ ਇਹਨੂੰ
7 ਸਾਲ ਹੋ ਗਏ ਇਸ਼ਕ ਹੋਏ ਨੂੰ।
ਨਹੀਂ 4 ਸਾਲ ਵਿਆਹ ਨੂੰ ਹੋ ਗਏ ਤੇ ਹੁਣ ਇਹਨੂੰ ਇਸ਼ਕ ਚੜਿਆ ਵਾ।
ਇਸ਼ਕ ਦਾ 7 ਸਾਲ ਪਹਿਲਾਂ ਦਾ ਹੋਇਆ ਗਿਆ।
ਨਹੀਂ ਕਿ ਚੁੱਪ ਕਰਕੇ ਅੰਦਰ ਜਾ ਕੇ ਪੈ ਜਾ ਸਾਡਾ ਵਿਆਹ ਨਾ ਖਰਾਬ ਕਰ ਅਸੀਂ ਜਾਣਾ ਚੁੱਪ ਕਰਕੇ ਅਸੀਂ ਜਾਣੀਆਂ ਚੁੱਪ ਕਰਕੇ
ਵਿਆਹ ਮੈਨੂੰ ਤੁਹਾਡਾ ਦੱਸੋ ਮੈਂ ਕਾਹਦੇ ਨਾਲ ਖਰਾਬ ਹੁੰਦਾ ਮੈਨੂੰ ਇਹ ਗੱਲ ਸਮਝਾਓ ਕਿਵੇਂ ਵਿਆਹ ਖਰਾਬ ਹੁੰਦਾ ਗੱਗੂ ਇੰਨੇ ਜੋਗਾ ਨਹੀਂ ਉਹ ਨਹੀਂ ਜਾ ਸਕਦਾ।
ਐ ਗੁੱਗੂ ਨੂੰ ਲੈ ਜਾਣੀਆਂ ਤੂੰ ਪੈ ਜਾ। ਓ ਹਾਏ
ਕਿਉਂ ਗੁੱਗੂ ਇਹਨੇ ਜੋਗਾ ਨੀ ਗੁੱਗੂ ਤੇਰੇ ਨਾਲੋਂ ਵਧੀਆ ਹੀ ਆ।
ਹਾਂ
ਗੱਗੂ ਤੂੰ ਨਹੀਂ ਜਾ ਸਕਦਾ ਨਾ?
ਜਾ ਸਕਦਾ ਮੈਂ ਜਾਣਾ ਆ।
ਗੁੱਗੂ ਜਾ ਸਕਦਾ ਹਾਂ ਗੁੱਗੂ ਜਾਊਗਾ ਤੂੰ ਅੰਦਰ
ਹਾਂ ਬਸ
ਚੱਲ ਤੂੰ
ਜਾ ਕੇ
ਮੁੱਕ ਗਈ ਗੱਲ
ਘਰੇ ਚੱਲ
ਪੈ
ਬਸ ਫੈਸਲਾ ਹੋ ਗਿਆ
ਚੱਲ ਤੇਰਾ ਕੈਂਸਲ ਆ ਚੱਲ ਉਧਰ ਨੂੰ ਡੇਲੇ ਨਾ ਕੱਢ ਕਿਸੇ ਪਾਸੇ।
ਫੈਸਲਾ ਹੋ ਗਿਆ ਫੈਸਲਾ ਡੱਡ ਆ ਡੱਡ ਡੱਡ ਗੁੱਗੂ ਜਾਊਗਾ
ਚੱਲ ਹੁਣ ਤਾਂ ਤੇਰੇ
ਚੱਲ ਸਹੀ ਆ।
ਸਾਡੇ ਨਾਲ
ਭਰਾ ਨੇ ਵੀ ਨਹੀਂ ਮੰਨੀ ਤੇਰੀ ਗੱਲ।
ਅਮਨ
ਹਾਂ
ਚੱਲ ਚੱਲ।
ਚਲੋ ਠੀਕ ਆ।
ਜੇ ਕਿ ਚੱਲ ਭੋਰੇ ਜਾਂਦੇ ਚ
ਨਾ ਠੀਕ ਆ ਫਿਰ।
ਐਂ ਤਾਂ ਜਾਵਾਂਗੇ ਮੀਆਂ।
ਨਹੀਂ ਇਹਨੂੰ
ਚੱਲ ਮੀਏ ਕੋਲੇ ਚੱਲ ਆਪਦੇ ਭੋਰੇ ਕੋਲੇ
ਆਪਣੇ ਚਾਰ ਅੰਡੇ ਦੇ ਆਮਲੇਟ ਤੇ ਨਾਲ ਉਹਨੂੰ ਕਹੇ ਬ- ਬ- ਜਾਂ ਚੌਲ ਵਾਲ ਤੇ ਆਪਾਂ ਬਿਰਿਆਨੀ ਖਾਵਾਂਗੇ ਅੱਜ ਐਗ ਬਿਰਿਆਨੀ।
ਹਾਂ ਖਾਓ ਜਾਓ
ਤੂੰ ਖਾਏਗਾ ਕਾਕੇ ਐਗ ਬਿਰਿਆਨੀ?
ਜਾ ਤੂੰ ਮੀਏ ਕੋਲੇ ਅੱਗ ਬਿਰਿਆਨੀ ਖਾਣ।
ਆਪਾਂ ਐਗ ਬਿਰਿਆਨੀ ਖਾਣ ਚੱਲੇ ਆ।
ਆਹੋ ਚੱਲ
ਚਲੋ ਜਾਓ
ਤੂੰ ਵਾਣੀ ਮਾਰਦੇ ਅਸੀਂ ਜੇ ਤੁਹਾਡੇ ਨਾਲ ਜਾਣ ਵਾਲਾ ਹੈਗਾ ਤੇ ਅਸੀਂ ਵੀ ਚੱਲੇ ਆ।
ਤੂੰ ਪੈ
ਸਾਡੇ ਕੋਲ ਵੀ ਖਾਣ ਵਾਲੀਆਂ ਹੈਗੀਆਂ ਹੀ ਆ।
ਜਾਓ ਖਾਣ
ਨਾ
ਜਾ ਵੇਖ ਆ ਵੇਖਿਆ ਖਾਣ ਵਾਲੀਆਂ ਹੈਗੀਆਂ ਹੁਣ ਕਿਹੜੀਆਂ ਲੈ ਕੇ ਆਉਣੀਆਂ ਮਗਰੋਂ ਹੁਣ ਕਹਿੰਦਾ
ਖਵਾਉਣ ਵਾਲੀਆਂ ਹੈਗੀਆਂ ਖਵਾਉਣ ਵਾਲੀਆਂ ਆ ਮਤਲਬ ਖਵਾਉਣ ਵਾਲਾ ਹੈਗਾ ਖਵਾਉਣ ਵਾਲਾ ਖਵਾਉਣ ਵਾਲਾ ਮੀਆਂ ਹੈਗਾ ਸਾਡੇ ਕੋਲ। ਖਵਾਉਣ ਵਾਲਾ
ਭਾਬੀ!
ਖਵਾਉਣ ਵਾਲੀ ਆ ਗਏ ਆ ਤੁਸੀਂ ਚੱਲੀਆਂ ਤੇ
ਭਾਬੀ
ਕਹਿੰਦਾ ਤੁਸੀਂ ਤੁਹਾਡੇ ਨਾਲ ਜਾਣ ਵਾਲਾ ਹੈਗਾ ਤੇ ਮੇਰੇ ਨਾਲ ਵੀ ਖਾਣ ਵਾਲੀਆਂ ਹੈਗੀਆਂ ਵਾ।
ਖਾਣ ਵਾਲੀ ਯਾਰੀ ਖਵਾਉਣ ਵਾਲਾ ਮੀਆਂ ਹੈਗਾ
ਕਹਿੰਦਾ ਮੈਨੂੰ ਖਵਾਉਣ ਵਾਲੀਆਂ ਉਹ ਕਹਿੰਦੀ ਖਵਾਉਣ ਵਾਲੀ ਵੀ
ਮੁੜ ਕੇ
ਖਵਾਉਣ ਵਾਲਾ ਮੀਆਂ
ਹੈਗੀ ਆ
ਕਹਿੰਦਾ ਖਵਾਉਣ ਵਾਲੀਆਂ।
ਹੈਗਾ ਕੀ ਬਸ?
ਖਵਾਉਣ ਵਾਲੀਆਂ ਹਾਏ ਹਰਮਨ। ਹਾਏ ਤੇਰੇ ਹੁੰਦੇ ਐਡੀ ਗੱਲ ਖਵਾਉਣ ਵਾਲੀਆਂ ਵੀ ਕਹਤਾ ਹਾਏ।
ਬਸ ਕੀ ਬੱਸ ਤਾਂ ਕਹੀ ਦੱਸ। ਕੀ ਬਸ? ਖਵਾਉਣ ਵਾਲੀਆਂ ਨਹੀਂ ਖਵਾਉਣ ਵਾਲਾ ਮੀਆਂ ਸਾਨੂੰ ਖਵਾ ਦੂ ਕੁਛ ਨਾ ਕੁਛ ਤੁਸੀਂ ਤਾਂ ਤੁਹਾਨੂੰ ਚੱਲ ਜਾਣਾ ਤੁਸੀਂ ਤਾਂ ਨਾ ਖਵਾ ਕੇ ਜਾਣਾ ਸਾਨੂੰ।
ਚੱਲ ਅਰਮਨ ਐਵੇਂ ਕਿਉਂ ਤਰਸਾਈ ਜਾਣੀ ਹੈ
ਮੀਆਂ ਹੀ ਖਵਾਊ ਸਾਨੂੰ ਉਸ ਤੋਂ ਬਾਅਦ।
ਉਹ ਤੀ ਤਿਆਰ
ਵਿਚਾਰੇ ਨੂੰ ਦੱਸ ਦੋ
ਹੈ ਅਸੀਂ ਤਾਂ ਕੱਪੜੇ ਲਾਈਏ ਹੁਣ ਸਾਡਾ ਤਾਂ ਕੰਮ ਹੀ ਖਾਰਜ ਹੋ ਗਿਆ ਜਦੋਂ ਅਸੀਂ ਜਾਣਾ ਹੀ ਨਹੀਂ
ਹੋਇਓ ਤੀ ਤਾਂ ਤਿਆਰ ਹੋਇਓ ਲੇਟ ਹੋਈ ਜਾਂਦੇ।
ਨਹੀਂ ਅਸੀਂ ਨਹੀਂ ਜਾਣਾ ਕਿਤੇ ਵੀ ਅਸੀਂ ਤਾਂ ਤੈਨੂੰ
ਨਾਲ
ਮੈਂ ਕਿਤੇ ਨਹੀਂ ਜਾਣਾ ਹਾਂ
ਛੇੜਦੀਆਂ ਸੀ ਵੀ ਤੇਰਾ ਕੀ ਰਿਐਕਸ਼ਨ ਆ। ਅਸੀਂ ਕਿਤੇ ਨਹੀਂ ਚੱਲੀਆਂ।
ਹਾਂ
ਤੈਨੂੰ ਲੈ ਕੇ ਹੀ ਜਾਣਾ ਸੀ
ਇਹ ਅੱਜ ਤੈਨੂੰ ਨਹੀਂ ਤੂੰ ਦੂਜੇ ਨੂੰ ਝੂਠ ਮਾਰਦਾ ਹੁੰਦਾ ਅੱਜ ਅਸੀਂ ਤੈਨੂੰ ਵੀ ਝੂਠ ਮਾਰ ਕੇ ਵੇਖਾਂ
ਤੇ ਤੈਨੂੰ ਨਾਲ ਹੀ ਲੈ ਕੇ ਜਾਣਾ ਸੀ
ਉੱਲੂ ਬਣਾਇਆ ਬੜਾ ਮਜ਼ਾ ਆਇਆ।
ਇਹ ਪ੍ਰੈਂਕ ਵਿਦ ਮੋਟਾ ਕਰਨ ਦਈਆਂ।
ਹਾਂ
ਹਾਂ ਭਰਾ
ਇਹਨਾਂ ਨੂੰ ਨਹੀਂ ਪਤਾ।
ਤੈਂ ਵੀ ਮੋਟਾ ਹੀ ਹੋਣਾ ਸੀ।
ਆਹੋ ਇਹਨਾਂ ਨੂੰ ਨਹੀਂ ਪਤਾ ਪ੍ਰੈਂਕ ਵਿਦ ਦੱਸ।
ਤੇ ਤੈਨੂੰ ਨਹੀਂ ਪਤਾ ਵੀ ਜੇ ਜਾਵਾਂਗੇ ਤੇ ਤੈਨੂੰ ਨਾਲ ਹੀ ਲੈ ਕੇ ਜਾਵਾਂਗੇ।
ਤੈਨੂੰ ਛੱਡ ਕੇ ਜਾਂਦੀਆਂ ਸੀ ਹਾਂ ਐਡੀਆਂ ਕੱਲੀਆਂ ਤੁਰਨ ਵਾਲੀਆਂ ਉਹ ਵੀ
ਹੋਰ ਅਸੀਂ ਅੱਧੀ ਰਾਤ ਇਕੱਲੀਆਂ ਤੁਰੀਆਂ ਫਿਰਾਂਗੇ।
ਚਲੋ ਓਕੇ ਆ ਡਨ ਹੀ ਆ ਚਲੋ ਮਿਲਦੇ ਆ ਇਸੇ ਦੇ ਨਾਲ ਨੈਕਸਟ ਵਲੌਗ ਦੇ ਵਿੱਚ।
ਅੱਧੀ ਰਾਤ।
ਲਵ you ਅੰਨੇਵਾ ਜੇ ਵਲੌਗ ਅੱਜ ਦਾ ਵਧੀਆ ਲੱਗਿਆ ਤੇ ਚੈਨਲ ਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਨੂੰ ਛੇਤੀ ਮਿਲ ਜਾਵੇ। ਲਵ you ਅੰਨੇਵਾ ਲਵ you thank you.